ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੀ ਧਰਤੀ ਦਾ ਜਨਮ ਲਗਭਗ 4.5 ਅਰਬ ਸਾਲ ਪਹਿਲਾਂ ਹੋਇਆ ਸੀ। ਅਗਲੇ 2.5 ਅਰਬ ਵਰ੍ਹੇ ਇਸ ਦੀ ਸਤ੍ਹਾ ਤੇ ਅਨੇਕਾਂ ਝੱਖੜ ਝੁੱਲੇ, ਭੂਚਾਲ ਆਏ ਤੇ ਜਵਾਲਾਮੁਖੀ ਫਟੇ, ਜਿਸ ਉਪਰੰਤ ਹਜ਼ਾਰਾਂ ਸਾਲਾਂ ਲਗਾਤਾਰ ਬਾਰਿਸ਼ ਹੁੰਦੀ ਰਹੀ। ਕਈ ਦਹਾਕੇ ਔੜਾਂ ਵਿੱਚ ਗੁਜ਼ਰ ਗਏ। ਧਰਤੀ ਦੇ ਗਰਭ ਅੰਦਰ ਉੱਠਦੇ ਤੂਫਾਨਾਂ ਤੇ ਉਥਲ-ਪੁਥਲ ਨੇ ਇਸ ਦੀ ਸਤ੍ਹਾ ਤੇ ਪਹਾੜਾਂ, ਘਾਟੀਆਂ, ਸਮੁੰਦਰਾਂ ਤੇ ਮੈਦਾਨਾਂ ਨੂੰ ਜਨਮ ਦਿੱਤਾ। ਉਸ ਸਮੇਂ ਧਰਤੀ ਦੇ ਵਾਯੂਮੰਡਲ ਵਿੱਚ ਜਲ ਵਾਸ਼ਪਾਂ ਤੇ ਕਈ ਕਿਸਮ ਦੀਆਂ ਗੈਸਾਂ ਦਾ ਬੋਲਬਾਲਾ ਸੀ, ਪਰ ਉਦੋਂ ਇਹ ਆਕਸੀਜਨ ਤੋਂ ਕਾਫੀ ਸੱਖਣੀ ਸੀ। ਲਗਭਗ 2 ਅਰਬ ਸਾਲ ਪਹਿਲਾਂ ਧਰਤੀ ਦੀ ਸਤ੍ਹਾ ਤੇ ਜ਼ਿੰਦਗੀ ਧੜਕੀ। ਪਹਿਲਾਂ ਪਹਿਲ ਸੂਖਮ ਪੌਦੇ, ਬੈਕਟੀਰੀਆ, ਪ੍ਰੋਟੋਜ਼ੋਆ ਦਾ ਜਨਮ ਹੋਇਆ। ਸਮੇਂ ਦੇ ਫੇਰ ਨਾਲ ਜੀਵ ਜੰਤੂ ਤੇ ਲੰਬੀ ਸੰਘਰਸ਼ੀ ਪ੍ਰਕਿਰਿਆ ਉਪਰੰਤ ਮਨੁੱਖ ਆਇਆ। ਦਰ ਹਕੀਕਤ ਮਨੁੱਖ ਕੁਦਰਤ ਦੇ ਵਿਕਾਸ ਦਾ ਅਜਬ ਕਰਿਸ਼ਮਾ ਹੈ। ਧਰਤੀ ਤੇ ਇਸ ਦੇ ਜਨਮ ਨੂੰ ਅਜੇ ਸਿਰਫ 10 ਕੁ ਲੱਖ ਸਾਲ ਹੀ ਹੋਏ ਨੇ। ਸ਼ੁਰੂ-ਸ਼ੁਰੂ 'ਚ ਮਨੁੱਖ ਕੁਦਰਤੀ ਪ੍ਰਣਾਲੀ ਦੀ ਇੱਕ ਸਧਾਰਨ ਵੰਨਗੀ ਸੀ। ਕੁਦਰਤੀ ਕਿਰਿਆਵਾਂ ਪ੍ਰਤੀਕਿਰਿਆਵਾਂ ਉਸ ਦੇ ਵਿਵਹਾਰ ਤੇ ਜਨਸੰਖਿਆ ਤੇ ਡਾਢਾ ਕੰਟਰੋਲ ਰੱਖਦੀਆਂ ਸੀ। ਇਸੇ ਕਾਰਨ ਧਰਤੀ ਤੇ ਮਨੁੱਖੀ ਜਨਸੰਖਿਆ ਨੂੰ 1 ਅਰਬ ਦੀ ਗਿਣਤੀ ਪ੍ਰਾਪਤ ਕਰਨ ਲਈ ਲਗਭਗ 10 ਲੱਖ ਸਾਲ ਲੱਗੇ। ਫਿਰ ਮਨੁੱਖ ਕੁਦਰਤ ਨੂੰ ਕੰਟਰੋਲ ਕਰਨ ਵਿੱਚ ਲੱਗ ਗਿਆ। ਇਸ ਲਈ ਮਨੁੱਖ ਦੀ ਕੁੱਲ ਗਿਣਤੀ 1 ਅਰਬ ਤੋਂ 2 ਅਰਬ ਸਿਰਫ ਅਗਲੇ 100 ਸਾਲਾਂ ਅੰਦਰ ਹੀ ਹੋ ਗਈ ਤੇ ਅਗਲੇ 4 ਅਰਬ ਦੀ ਸੀਮਾ ਪਾਰ ਕਰਨ 'ਚ ਅੱਧੀ ਤੋਂ ਸਦੀ ਤੋਂ ਘੱਟ ਸਮਾਂ ਲੱਗਿਆ। ਅੱਜ ਮਨੁੱਖ ਕੁਦਰਤੀ ਸਰੋਤਾਂ ਨੂੰ ਆਪਣੀਆਂ ਵਿਭਿੰਨ ਪ੍ਰਾਪਤੀਆਂ ਦੇ ਮੂਲ ਵਜੋਂ ਵਰਤਣਯੋਗ ਹੋ ਚੁੱਕਿਆ ਹੈ। ਭਾਵ ਕਿਸੇ ਵੀ ਦੇਸ਼ ਜਾਂ ਕੌਮ ਦੀ ਸਮਾਜਿਕ ਤੇ ਆਰਥਿਕ ਖੁਸ਼ਹਾਲੀ ਵਿਕਾਸ ਕਾਰਜਾਂ ਦਾ ਅਹਿਮ ਸਥਾਨ ਹੈ, ਪਰੰਤੂ ਇਹਨਾਂ ਕਾਰਜਾਂ ਕਾਰਨ ਲੰਬੇ ਅਰਸੇ ਦੇ ਭੈੜੇ ਪ੍ਰਭਾਵਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਹੁਣ ਮਨੁੱਖ ਨੇ ਆਪਣੀ ਵਿਕਾਸਮਈ ਲਾਲਸਾ ਕਾਰਨ ਆਪਣੀ ਜਨਮਦਾਤੀ ਧਰਤੀ ਤੇ ਕੁਦਰਤੀ ਸਮਤੋਲ ਵਿੱਚ ਡਾਢਾ ਅਸਾਂਭਣਾਪਣ ਪੈਦਾ ਕਰ ਦਿੱਤਾ ਹੈ। ਇਸ ਦੇ ਸਿੱਟੇ ਤੇ ਮਨੁੱਖ ਤੇ ਪ੍ਰਕਿਰਤੀ ਵਿਚਕਾਰ ਦਾ ਰਿਸ਼ਤਾ ਟੁੱਟ ਗਿਆ। ਸਾਡੀ ਧਰਤੀ ਦੇ ਸੀਮਿਤ ਹੋ ਰਹੇ ਕੁਦਰਤੀ ਸਰੋਤ ਅਸੀਮ ਵਿਕਾਸ ਦੀਆਂ ਲੋੜਾਂ ਦੀ ਪੂਰਤੀ ਕਰਨ ਤੋਂ ਅਸਮਰੱਥ ਹੁੰਦੇ ਜਾ ਰਹੇ ਹੈ। ਇਸ ਸਮੇਂ ਕੁਦਰਤ ਦੇ ਨਿਘਾਰ ਦੀਆਂ ਸਮੱਸਿਆਵਾਂ ਮੋਟੇ ਤੌਰ ਤੇ ਦੋ ਤਰ੍ਹਾਂ ਦੀਆਂ। ਪਹਿਲੀ ਤਾਂ ਇਹ ਕਿ ਕੁਦਰਤੀ ਸਾਧਨਾਂ ਦੇ ਆਧਾਰ ਤੇ ਬੁਰੀ ਤਰ੍ਹਾਂ ਖੋਰਾ ਲੱਗ ਗਿਆ ਹੈ। ਦੂਸਰਾ, ਮਾਰੂ ਰਹਿਤ ਖੂੰਹਦ ਨੂੰ ਨਿਪਟਾਉਣ ਲਈ ਕਾਰੀਗਰ ਵਸੀਲਿਆਂ ਦੀ ਘਾਟ ਹੈ। ਸਮੱਸਿਆ ਦਾ ਪਹਿਲਾ ਜੁੱਟ ਪ੍ਰਿਥਵੀ ਦੇ ਜਲ, ਥਲ, ਖਣਿਜ, ਜੰਗਲਾਂ ਦੇ ਸਾਧਨਾਂ ਦੇ ਨਿਘਾਰ ਦੀ ਮਾਰਮਿਕ ਕਥਾ ਬਿਆਨ ਕਰਦਾ ਹੈ। ਸ਼ਾਇਦ ਬਹੁਤਿਆਂ ਨੂੰ ਇਹ ਪਤਾ ਨਹੀਂ ਹੋਵੇਗਾ ਕਿ ਧਰਤੀ ਦਾ 3/4 ਹਿੱਸਾ ਪਾਣੀ ਹੇਠ ਹੈ ਤੇ ਚੌਥਾ ਹਿੱਸਾ ਖੁਸ਼ਕ ਹੈ। ਇਹ ਚੌਥੇ ਹਿੱਸੇ 'ਚੋਂ ਵੀ ਅੱਧ ਹਿੱਸਾ ਮਾਰੂਥਲਾਂ, ਪਹਾੜਾਂ ਤੇ ਬਰਫ਼ ਨੇ ਢਕਿਆ ਹੋਇਆ ਹੈ, ਜੋ ਬਹੁਤ ਗਰਮੀ, ਉੱਬੜ-ਖਾਬੜ ਤੇ ਜ਼ਿਆਦਾ ਸਰਦੀ ਹੋਣ ਕਰਕੇ ਇਹ ਹਿੱਸਾ ਗੈਰ ਉਪਜਾਊ ਹੈ, ਜਦਕਿ ਇਸ ਦੇ ਚੌਥੇ ਹਿੱਸੇ ਦੇ ਬਾਕੀ ਅੱਧਾ ਵੀ 40% ਸੇਮ, ਦਲਦਲ, ਚਟਾਨਾਂ, ਬਹੁਤੀ ਬਾਰਿਸ਼ ਜਾਂ ਜ਼ਿਆਦਾ ਢਲਾਣ ਹੋਣ ਕਾਰਨ ਗੈਰ ਉਪਜਾਊ ਹੈ।
ਕੁੱਲ ਘਟਾ ਕੇ ਬਾਕੀ 7.5% ਦੇ ਕਰੀਬ ਬਚਦਾ ਹੈ। ਉਹੀ ਸਾਡੀ ਧਰਤੀ ਦਾ ਉਪਜਾਊ ਮਿੱਟੀ ਵਾਲਾ ਜ਼ਮੀਨੀ ਹਿੱਸਾ ਹੈ। ਇਹੀ ਹਿੱਸਾ ਮਨੁੱਖੀ ਸੱਭਿਅਤਾ ਦੀ ਧਰੋਹਰ ਤੇ ਲੱਖਾਂ ਵਰ੍ਹਿਆਂ ਤੋਂ ਸਾਡਾ ਪਾਲਣਹਾਰ ਹੈ। ਵਰਤਮਾਨ ਸਮੇਂ ਦੁਨੀਆ ਜ਼ਮੀਨ 'ਤੇ ਉਪਜਾਊ ਹਿੱਸੇ ਦੇ 10 ਤੋਂ 11% ਕਰੀਬ 150 ਕਰੋੜ ਹੈਕਟੇਅਰ ਖੇਤਰ ਵਿੱਚ ਖੇਤੀ ਕਰਦੀ ਹੈ। ਜੇ ਇਹਨਾਂ 'ਚ ਚਰਾਂਦਾਂ ਨੂੰ ਵੀ ਸ਼ਾਮਿਲ ਕਰੀਏ ਤਾਂ ਇਹ 23 ਤੋਂ 30% ਬਣ ਜਾਂਦਾ ਹੈ। ਹੁਣ ਜੰਗਲਾਂ ਨੂੰ ਵੀ ਖੇਤੀ ਦਾ ਅੰਗ ਮੰਨਿਆ ਜਾਂਦਾ ਹੈ, ਕਿਉਂਕਿ ਭੌਂ ਉਪਜਾਊ ਜੰਗਲਾਂ ਦੀ ਵਿਸ਼ੇਸ਼ ਮਹੱਤਤਾ ਹੈ। ਇਸ ਹਿੱਸੇ ਨੂੰ ਵੀ ਸ਼ਾਮਿਲ ਕਰਨ ਨਾਲ ਅੰਕੜੇ 50-55% ਹੋ ਜਾਣਗੇ। ਮਨੁੱਖ ਧਰਤੀ ਦੇ ਖੁਸ਼ਕ ਭਾਵ ਚੌਥੇ ਹਿੱਸੇ ਨਾਲ ਸੰਬੰਧਿਤ ਸਿਰਫ 12.5% ਖੇਤਰ ਦੀ ਖੁਸ਼ਕ ਪਰਤ ਨੂੰ ਆਪਣੀ ਪੇਟ ਪੂਰਤੀ ਦੇ ਲਈ ਵਰਤ ਰਿਹਾ। ਇੱਕ ਅਨੁਮਾਨ ਅਨੁਸਾਰ ਅਸੀਂ ਹੁਣ ਖੇਤੀਯੋਗ ਭੂਮੀ ਦਾ ਲਗਭਗ 80% ਤੇ ਜੰਗਲਾਂ ਦਾ ਕਰੀਬ 70% ਵਰਤ ਰਹੇ ਹਾਂ। ਮੱਛੀਆਂ ਦੇ ਮੂਲ ਜ਼ਖੀਰਿਆਂ ਦਾ ਵੀ ਅਸੀਂ 60% ਵਿਕਾਸ ਕਰ ਲਿਆ। ਇਹ ਸਾਡੇ ਬਦਲਣਯੋਗ ਤੇ ਮੁੜ ਨਵਿਆਉਣਯੋਗ ਵਾਲੇ ਸਾਧਨ ਨੇ, ਪਰੰਤੂ ਅਸੀਂ ਇਹਨਾਂ ਨੂੰ ਨਵਿਆ ਨਹੀਂ ਰਹੇ, ਸਗੋਂ ਮਾਰ ਰਹੇ ਹਾਂ। ਆਬਾਦੀ ਦੀ ਵਧਦੀ ਦਰ ਦੇ ਅਨੁਪਾਤ ਨਾਲੋਂ ਇਹ ਪਹਿਲਾਂ ਹੀ ਘੱਟ ਨੇ। ਆਉਣ ਵਾਲੇ ਸਮੇਂ 'ਚ ਧਰਤੀ ਦੇ ਲੋਕ ਇਹਨਾਂ ਸਾਧਨਾਂ ਤੋਂ ਬਿਨਾਂ ਕਿਵੇਂ ਜਿਉਣਗੇ? ਦੂਜੀ ਸਮੱਸਿਆ, ਅਸੀਂ ਹਰ ਸਾਲ ਪ੍ਰਿਥਵੀ 'ਤੇ 10 ਅਰਬ ਟਨ ਕੱਚੇ ਪਦਾਰਥਾਂ ਨੂੰ ਮੁੱਚ ਕੇ ਉਹਨਾਂ ਦਾ 97% ਹਿੱਸਾ ਮੁੜ ਗੰਦਗੀ ਦੇ ਰੂਪ 'ਚ ਧਰਤੀ ਨੂੰ ਮੋੜ ਦਿੰਦੇ ਹਾਂ। ਅਸੀਂ ਹਾਸਿਲ ਸਾਧਨਾਂ ਦੀ ਬੇਕਿਰਕ ਵਰਤੋਂ ਤੇ ਸਾੜ ਫੂਕ ਕਰਕੇ ਵਾਯੂਮੰਡਲ ਦਾ ਮੁਹਾਂਦਰਾ ਵਿਗਾੜ ਕੇ ਪ੍ਰਦੂਸ਼ਣ ਦੀ ਪਰਤ ਸਿਰਜਦੀ ਹੈ ਤੇ ਮੌਸਮੀ ਤਬਦੀਲੀਆਂ ਦਰਪੇਸ਼ ਨੇ। ਇਹਨਾਂ ਬਦਤਰ ਸਥਿਤੀਆਂ ਕਰਕੇ ਸੰਯੁਕਤ ਰਾਸ਼ਟਰ ਸੰਘ ਦੀ ਵਾਤਾਵਰਣੀ ਪ੍ਰੋਗਰਾਮ ਸੰਸਥਾ ਨੇ 1991 ਚੇਤਾਵਨੀ ਦਿੱਤੀ ਸੀ ਕਿ ਅੱਥਰੇ ਤਾਪਮਾਨ ਕਾਰਨ ਹੁਣ ਧਰਤੀ 'ਤੇ ਵਧੇਰੇ ਭਾਗਾਂ ਵਿੱਚ ਹੜ੍ਹ ਤੇ ਝੱਖੜ ਆਇਆ ਕਰਨਗੇ। ਤਾਪਮਾਨ ਤੇ ਸਾਗਰੀ ਕਚਰਾ ਵਧਣ ਨਾਲ ਸਾਗਰ ਉਛਲ ਕੇ ਮਰ ਮੁੱਕ ਜਾਣਗੇ। ਦੁਨੀਆ ਦੇ ਉਪਜਾਊ ਡੈਲਟਾ ਭਾਗ ਡੁੱਬ ਜਾਂ ਖਤਮ ਹੋ ਜਾਣਗੇ। ਬੰਗਲਾਦੇਸ਼, ਇੰਡੋਨੇਸ਼ੀਆ, ਚੀਨ, ਭਾਰਤ ਨੂੰ ਬਹੁਤ ਵੱਡੇ ਉਪਜਾਊ ਖੇਤਰਾਂ ਤੇ ਮਹਾਨਗਰਾਂ, ਬੰਦਰਗਾਹਾਂ ਤੋਂ ਹੱਥ ਧੋਣਾ ਪੈ ਸਕਦਾ ਹੈ। ਇਸ ਨਾਲ ਸਮੁੱਚੀ ਧਰਤੀ ਦੀ ਵਰਖਾ ਬਣਤਰ ਬਦਲ ਜੂ, ਜੋ ਜਲ ਵਹਿਣਾਂ ਤੇ ਜਲ ਸੰਕਟ ਨੂੰ ਪ੍ਰਭਾਵਿਤ ਕਰੂਗੀ। ਵਿਸ਼ਵ ਚਿੰਤਕ ਜੂਲੀਅਨ ਹਕਸਲੀ ਨੇ "ਕੀ ਅਸੀਂ ਤੇਰੇ ਇੱਥੇ ਬਹੁਤੇ ਹੋ ਗਏ ਹਾਂ?" ਇਹਦੀ ਟਿੱਪਣੀ ਹੇਠ ਕੀਤੀ ਸੀ। ਸਾਡਾ ਸੁੰਦਰ ਗ੍ਰਹਿ ਤਾਂ ਇੱਕ ਜੀਵਤ ਪ੍ਰਣਾਲੀ ਹੈ। ਭੂਮੀ, ਜਲ, ਬਨਸਪਤੀ, ਪ੍ਰਾਣੀ ਇੱਕ ਦੂਜੇ ਉੱਪਰ ਆਧਾਰ ਤੇ ਇੱਕੋ ਤਾਣੇ-ਬਾਣੇ ਵਿੱਚ ਜੁੜੇ ਹੋਏ ਨੇ। ਜੇ ਇੱਕ ਵੀ ਹਿੱਲ ਗਿਆ ਤਾਂ ਸਮੁੱਚੀ ਤਾਣੀ ਉਲਝ ਜਾਏਗੀ। ਇਸ ਤਾਣੀ ਨੂੰ ਬੇਰੋਕ ਵਸੋਂ ਵਜੋਂ ਉਲਝਾ ਰਹੀ ਆਬੋ-ਹਵਾ ਬਦਲ ਗਈ ਹੈ ਤੇ ਭੋਜਨ ਉਪਜਾਉਣ ਵਾਲੀ ਮਿੱਟੀ ਦੀ ਜ਼ਰਖੇਜ਼ ਪਰਤਾਂ ਰੁੜ੍ਹ-ਖੁਰ ਰਹੀਆਂ ਨੇ। ਬੀਤੀ ਸਦੀ ਵਿੱਚ ਮਨੁੱਖ ਮੂਲ ਸਾਧਨਾਂ ਕੋਲਾ, ਤੇਲ, ਖਣਿਜ 'ਤੇ ਨਿਰਭਰ ਕਰ ਰਿਹਾ ਸੀ। ਇਹਨਾਂ ਵਸਤਾਂ ਦੀ ਸਿਰਜਣਾ 'ਚ ਕੁਦਰਤ ਨੂੰ ਕਰੋੜਾਂ ਸਾਲ ਲੱਗ ਗਏ, ਪਰ ਮਨੁੱਖ ਨੂੰ ਉਹਨਾਂ ਕੁਝ ਕੁ ਪੀੜ੍ਹੀਆਂ ਵਿੱਚ ਹੀ ਮੁਕਾ ਚੱਲਿਆ। ਪਰ ਕੀ ਅਸੀਂ ਕੋਈ ਸਬਕ ਸਿੱਖਿਆ? ਇਹ ਸਵਾਲ ਸਾਡੇ ਸਾਹਮਣੇ ਖੜ੍ਹਾ ਹੈ, ਭਾਵੇਂ ਅਸੀਂ ਹੁਣ ਜਾਣ-ਬੁੱਝ ਕੇ ਅੱਖਾਂ ਬੰਦ ਕਰੀ ਬੈਠੇ ਹਾਂ।
ਹਾਂ, ਇੱਕ ਆਸ ਦੀ ਕਿਰਨ ਬਰਕਰਾਰ ਹੈ। ਭੂਟਾਨ ਵਿੱਚ ਬਾਲਾਂ ਵੱਲੋਂ ਆਪਣੇ ਗਲਾਂ 'ਚ ਤਖ਼ਤੀਆਂ ਲਟਕਾ ਕੇ ਅਮੀਰ ਸੈਲਾਨੀਆਂ ਸਾਹਮਣੇ ਰੋਸ ਕਰਨਾ ਕਿ ਗੰਦਗੀ ਫੈਲਾ ਕੇ ਪਹਾੜੀ ਸੁੰਦਰਤਾ ਨੂੰ ਨਸ਼ਟ ਨਾ ਕਰੋ। ਨਰਮਦਾ ਪਰਿਯੋਜਨਾ ਵਿੱਚ ਸਥਾਨਕ ਲੋਕਾਂ ਦਾ ਰੋਹ ਭਰਿਆ ਵਿਦਰੋਹ। ਥਾਂ-ਥਾਂ 'ਤੇ ਪ੍ਰਿਥਵੀ ਬਚਾਓ ਦੇ ਮੌਨ ਜਲੂਸ। ਇੰਗਲੈਂਡ ਦੇ ਥਾਲਾਂ ਦਾ ਆਪਣੇ ਮਾਪਿਆਂ ਨਾਲ ਘਰਾਂ ਵਿੱਚ ਡਿਸਪੋਜ਼ੇਬਲ ਵਸਤੂਆਂ ਨਾ ਲਿਆਉਣ ਲਈ ਲੜਨਾ, ਇਹ ਕਚਰਾ ਕੁਦਰਤੀ ਵਿਰੋਧੀ ਹੈ। ਆਸਟ੍ਰੇਲੀਆ ਦੇ ਲੋਕਾਂ ਦਾ ਗੇਲੀਆਂ ਲੱਦੇ ਟਰੱਕਾਂ ਅੱਗੇ ਲੇਟ ਜਾਣਾ ਤੇ ਵੰਗਾਰਨਾ ਕਿ ਹੁਣ ਜੰਗਲਾਂ ਦੀ ਕਟਾਈ ਨਹੀਂ ਹੋਣ ਦਿੱਤੀ ਜਾਵੇਗੀ। ਪੱਛਮੀ ਜਰਮਨ ਦੇ ਲੋਕਾਂ ਦਾ ਸੰਸਦੀ ਚੋਣਾਂ ਵਿੱਚ ਗਰੀਨ ਝੰਡੇ ਹੇਠ ਇਕੱਤਰ ਹੋਣਾ। ਪਿੰਗਲਵਾੜਾ ਅੰਮ੍ਰਿਤਸਰ ਦੇ ਹੋਕੇ ਤੋਂ ਲੈ ਕੇ ਸੰਯੁਕਤ ਰਾਸ਼ਟਰ ਦੇ ਵਾਤਾਵਰਨ ਬਚਾਓ ਦੇ ਵਿਸ਼ਵ ਵਿਆਪੀ ਫੈਸਲੇ ਪੌਫਟਾਲੇ ਦੇ ਪ੍ਰਤੀਕ ਨੇ। ਫਿਰ ਅਸੀਂ ਤੁਸੀਂ ਸੇਵਲੇ ਕਿਉਂ ਹਾਂ? ਮੁੱਕਦੀ ਗੱਲ ਇਹ ਹੈ ਕਿ ਵਿਕਾਸ ਦੇ ਨਾਂ ਹੇਠ ਕੁਦਰਤੀ ਸਾਧਨਾਂ ਦੀ ਬੇਕਿਰਕ ਵਰਤੋਂ ਧਰਤੀ ਮਾਂ ਦਾ ਸ਼ੋਸ਼ਣ ਹੈ। ਅਜਿਹਾ ਵਿਕਾਸ ਕਿਸੇ ਵੀ ਕੀਮਤ 'ਤੇ ਗਲਤ ਧਾਰਨਾ ਦੀ ਪੈਦਾਇਸ਼ ਹੈ, ਕਿਉਂਕਿ ਮੌਜੂਦਾ ਨਿਜ਼ਾਮਾਂ ਤਹਿਤ ਸਿਰਫ਼ ਦਸਵੇਂ ਹਿੱਸੇ ਤੋਂ ਵੀ ਘੱਟ ਲੋਕ ਇਹਨਾਂ ਵਿਕਾਸ ਯੋਜਨਾਵਾਂ ਦਾ ਲਾਭ ਉਠਾ ਸਕਣਗੇ, ਜਦਕਿ ਸੰਤਾਪ ਸਭ ਨੂੰ ਭੁਗਤਣਾ ਪਊਗਾ। ਫਿਰ ਅਜਿਹੇ ਵਿਕਾਸ ਨੂੰ ਚੱਟਣਾ ਜਿਸ ਨੇ ਸਾਡਾ ਸਭ ਦਾ, ਅਰਥਾਤ ਧਰਤੀ ਦਾ ਹੀ ਚੈਨ ਖੋਹ ਲਿਆ ਹੋਵੇ। ਧੰਨਵਾਦ ਜੀ।